ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਰਵਣ ਕਰ ਰਹੇ ਹੋ ਸੰਖੇਪ ਜੀਵਨੀ ਸ੍ਰੀ ਗੁਰੂ ਹਰਗੋਬਿੰਦ ਜੀ, ਵੱਡ ਯੋਧਾ ਬਹੁ ਪਰ ਉਪਕਾਰੀ। ਆਓ ਗੁਰੂ ਜੀ ਦੀ ਸ਼ਖਸੀਅਤ ਤੇ ਇੱਕ ਝਾਤ ਪਾਈਏ। ਦੁਨੀਆ ਵਿੱਚ ਯੋਧੇ ਤਾਂ ਬਹੁਤ ਹੁੰਦੇ ਹਨ, ਪਰ ਛੇਵੇਂ ਪਾਤਸ਼ਾਹ ਵਰਗੇ ਪਰ ਉਪਕਾਰੀ ਨਹੀਂ। ਉਹਨਾਂ ਪ੍ਰਤੀ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਵੱਡ ਯੋਧਾ ਬਹੁ ਪਰ ਉਪਕਾਰੀ। ਤਲਵਾਰ, ਤਸਬੀਹ, ਭਗਤੀ, ਸ਼ਕਤੀ ਅਤੇ ਮਾਲਾ ਭਾਲਾ ਦੇ ਇਕੱਠੇ ਗੁਣ ਗੁਰੂ ਹਰਗੋਬਿੰਦ ਜੀ ਵਿੱਚ ਸਨ। ਸਾਰੇ ਇਹ ਗੁਣ ਇਕੱਠੇ ਵੇਖ ਕੇ ਹੈਰਾਨ ਹੁੰਦੇ ਸਨ, ਜਿਨ੍ਹਾਂ ਵਿੱਚ ਜਹਾਂਗੀਰ ਸਭ ਤੋਂ ਅੱਗੇ ਸੀ। ਉਹ ਗੁਰੂ ਜੀ ਦੇ ਹੱਥੋਂ ਤਲਵਾਰ ਨਾਲ ਸ਼ੇਰ ਦਾ ਮਾਰੇ ਜਾਣਾ ਵੇਖ ਕੇ ਅਸ਼ ਅਸ਼ ਤਾਂ ਕਰ ਹੀ ਉੱਠਿਆ ਸੀ, ਕਿਉਂਕਿ ਅਜਿਹਾ ਕਰਕੇ ਗੁਰੂ ਜੀ ਨੇ ਉਸ ਦੀ ਹੀ ਜਾਨ ਬਚਾਈ ਸੀ। ਪਰ ਨਾਲ ਹੀ ਜਹਾਂਗੀਰ ਨੇ ਮਹਿਸੂਸ ਵੀ ਕੀਤਾ ਸੀ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੇ ਤਾਂ ਹਰਗੋਬਿੰਦ ਜੀ ਨੂੰ ਨਿਰਭੈ ਯੋਧਾ ਬਣਾ ਦਿੱਤਾ ਹੈ। ਇਸੇ ਕਰਕੇ ਉਸਨੇ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਸਨ। ਸਮਰੱਥ ਰਾਮਦਾਸ ਵੀ ਗੁਰੂ ਜੀ ਦੇ ਹੱਥ ਵਿੱਚ ਸ਼ਸਤਰ ਦੇਖ ਕੇ ਹੈਰਾਨ ਹੋਇਆ ਸੀ ਕਿ ਗੁਰੂ ਨਾਨਕ ਦੀ ਗੱਦੀ ਉੱਤੇ ਬੈਠੇ ਇਹ ਕੈਸੇ ਸਾਧੂ ਹਨ ਜੋ ਹਥਿਆਰਬੰਦ ਹਨ ਅਤੇ ਜਿਨ੍ਹਾਂ ਨੇ ਫੌਜਾਂ ਤੇ ਘੋੜੇ ਰੱਖੇ ਹੋਏ ਹਨ। ਪਰ ਉਦੋਂ ਉਸ ਦੀ ਤਸੱਲੀ ਹੋਈ ਜਦੋਂ ਗੁਰੂ ਜੀ ਨੇ ਕਿਹਾ ਕਿ ਗੁਰੂ ਨਾਨਕ ਨੇ ਸਿਰਫ ਮਾਇਆ ਤਿਆਗੀ ਸੀ, ਸੰਸਾਰ ਨਹੀਂ, ਅਤੇ ਤਲਵਾਰ ਗਊ, ਗਰੀਬ ਦੀ ਰੱਖਿਆ ਅਤੇ ਜਰਵਾਣੇ ਦੀ ਭੱਖਿਆ ਵਾਸਤੇ ਵਰਤੀ ਜਾਂਦੀ ਹੈ। ਇਹ ਸੁਣ ਕੇ ਸਮਰੱਥ ਰਾਮਦਾਸ ਪੁਕਾਰ ਉੱਠਿਆ ਸੀ, "ਯੇ ਮੇਰੇ ਮਨ ਭਾਵਤੀ ਹੈ।" ਗੁਰੂ ਗੋਬਿੰਦ ਸਿੰਘ ਜੀ ਨੇ ਸਪਸ਼ਟ ਲਿਖਿਆ ਹੈ, ਕਿਸੇ ਗੁਰੂ ਵਿਅਕਤੀ ਵਿੱਚ ਕੋਈ ਅੰਤਰ ਨਹੀਂ, ਸਾਰਿਆਂ ਵਿੱਚ ਗੁਰੂ ਨਾਨਕ ਦੀ ਜੋਤ ਹੀ ਪ੍ਰਗਟ ਹੁੰਦੀ ਰਹੀ ਹੈ, ਬੇਸਮਝ ਹੀ ਫਰਕ ਪਾਉਂਦੇ ਹਨ। ਭਾਈ ਨੰਦ ਲਾਲ ਜੀ ਨੇ ਲਿਖਿਆ ਹੈ, ਗੁਰੂ ਰਾਮਦਾਸ ਜੀ ਅਤੇ ਗੁਰੂ ਅਰਜਨ ਦੇਵ ਜੀ ਵਰਗੇ ਹੀ ਗੁਰੂ ਹਰਗੋਬਿੰਦ ਜੀ ਬਖਸ਼ਿੰਦ ਅਤੇ ਨੇਕ ਹਨ। ਮੋਹਸਨ ਫਾਨੀ ਵੀ ਲਿਖਦਾ ਹੈ, ਸਿੱਖ ਗੁਰੂ ਹਰਗੋਬਿੰਦ ਜੀ ਨੂੰ ਰੂਹਾਨੀ ਰਹਿਬਰ ਕਰਕੇ ਪੂਜਦੇ ਹਨ। ਸਿੱਖਾਂ ਦਾ ਵਿਸ਼ਵਾਸ ਹੈ ਕਿ ਨਿਰੰਕਾਰ ਆਪ ਹੀ 6 ਵਾਰੀ ਗੁਰੂ ਨਾਨਕ ਤੋਂ ਗੁਰੂ ਹਰਗੋਬਿੰਦ ਜੀ ਤੱਕ ਕਲਾ ਧਾਰ ਕੇ ਦੁਨੀਆ ਦੇ ਉਧਾਰ ਲਈ ਆਇਆ ਹੈ। ਭਾਈ ਚੂਹੜ ਸਿੰਘ ਦੇ ਉੱਤਰ ਵਿੱਚ ਗੁਰੂ ਅਰਜਨ ਦੇਵ ਜੀ ਨੇ ਠੀਕ ਆਖਿਆ ਸੀ, ਅਸੀਂ ਕਿਰਪਾਨ ਪਹਿਨਣੀ ਹੈ, ਪਰ ਹਰਗੋਬਿੰਦ ਜੀ ਦਾ ਰੂਪ ਧਾਰ ਕੇ, ਅਤੇ ਫਿਰ ਤਲਵਾਰ ਨਾਲ ਮੀਰ ਦੀ ਮੀਰੀ ਅਤੇ ਪੀਰ ਦੀ ਪੀਰੀ ਖਿੱਚ ਲੈਣੀ ਹੈ। ਇਸ ਬਾਰੇ ਗੁਰੂ ਨਾਨਕ ਦੇਵ ਜੀ ਦਾ ਵੀ ਫਰਮਾਨ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਰਾਜਪੂਤ ਤਾਂ ਗੁਰੂ ਹਰਗੋਬਿੰਦ ਜੀ ਨੂੰ ਸਿੱਖਾਂ ਤੋਂ ਵੱਧ ਚੜ੍ਹ ਕੇ ਸਨਮਾਨ ਦਿੰਦੇ ਸਨ। ਸਾਈਂ ਮੀਆਂ ਮੀਰ ਜੀ ਨੇ ਆਪਣੇ ਸੇਵਕਾਂ ਨੂੰ ਇੱਕ ਸਵਾਲ ਦੇ ਉੱਤਰ ਵਿੱਚ ਕਿਹਾ ਸੀ ਕਿ ਗੁਰੂ ਹਰਗੋਬਿੰਦ ਖੁਦ ਖੁਦਾ ਰੂਪ ਹੈ। ਕਈਆਂ ਨੇ ਸ਼ਾਹਜਹਾਨ ਪਾਸ ਵੀ ਸ਼ਿਕਾਇਤਾਂ ਕੀਤੀਆਂ ਤਾਂ ਮੀਆਂ ਮੀਰ ਜੀ ਨੇ ਕਿਹਾ ਸੀ, ਕੀ ਕਰਾਂ, ਜਦ ਬਰਕਤਾਂ ਲੈਣ ਅੱਲਾਹ ਦੇ ਦਰ ਤੇ ਜਾਂਦਾ ਹਾਂ ਤਾਂ ਉੱਥੇ ਤਖਤ ਉੱਤੇ ਗੁਰੂ ਹਰਗੋਬਿੰਦ ਵਰਗਾ ਹੀ ਬੈਠਾ ਹੋਇਆ ਦਿਖਦਾ ਹਾਂ।
ਪੀਰ ਸ਼ਾਹ ਦੌਲਾ ਇੰਨਾ ਆਦਰ ਗੁਰੂ ਹਰਗੋਬਿੰਦ ਜੀ ਨੂੰ ਦਿੰਦੇ ਸਨ ਕਿ ਉਹਨਾਂ ਦੀਆਂ ਤਾਨਾਸ਼ਾਹੀ ਵਿਰੁੱਧ ਲੜੀਆਂ ਜੰਗਾਂ ਵਿੱਚ ਰਸਦ ਅਤੇ ਰਕਮਾਂ ਵੀ ਭੇਜਦੇ ਸਨ। ਪੀਰ ਜੀ ਜਾਣਦੇ ਸਨ ਕਿ ਗੁਰੂ ਹਰਗੋਬਿੰਦ ਜੀ ਅੱਲਾ ਦੇ ਨਿਵਾਜ਼ੇ ਹੋਏ ਪੈਗੰਬਰ ਹਨ। ਭਾਈ ਗੁਰਦਾਸ ਜੀ ਨੇ ਲਿਖਿਆ ਹੈ ਕਿ 6 ਗੁਰੂ ਸਾਹਿਬਾਨ ਵਿੱਚ ਰੱਤਾ ਭਰ ਵੀ ਫਰਕ ਨਹੀਂ। ਗੁਰੂ ਹਰਗੋਬਿੰਦ ਸਾਹਿਬ ਵੀ ਉਸੇ ਮਾਲਾ ਦਾ ਇੱਕ ਮਣਕਾ ਹਨ। ਪੰਜ ਪੀਰ ਗੁਰੂ ਨਾਨਕ ਜੀ ਤੋਂ ਗੁਰੂ ਅਰਜਨ ਜੀ ਤੱਕ ਨੇ ਪੰਜਾਂ ਪਿਆਲਿਆਂ ਵਿੱਚੋਂ ਸਤ, ਸੰਤੋਖ, ਦਇਆ, ਧਰਮ ਤੇ ਧੀਰਜ ਪੀ ਕੇ ਅਭਿਆਸ ਕੀਤਾ ਹੈ ਅਤੇ ਸ਼ਕਤੀ ਗੁਰੂ ਹਰਗੋਬਿੰਦ ਜੀ ਵਿੱਚ ਭਰੀ ਹੈ, ਤਾਂ ਹੀ ਉਹ ਆਪਣੇ ਪੰਜਾਂ ਪੂਰਵਜਾਂ ਦੇ ਗੁਣ ਗ੍ਰਹਿਣ ਕਰਕੇ ਗੁਰਗੱਦੀ ਤੇ ਬੈਠੇ ਹਨ। ਉਹਨਾਂ ਪਾਸ ਪੰਜਾਂ ਦਾ ਤਜਰਬਾ ਹੈ। ਉਹ ਗੁਰੂ ਅਰਜਨ ਜੀ ਦਾ ਸਰੂਪ ਹਨ ਅਤੇ ਗੁਰੂ ਅਰਜਨ ਜੀ ਨੇ ਹੀ ਕਾਇਆ ਪਲਟ ਕੇ ਗੁਰੂ ਹਰਗੋਬਿੰਦ ਦਾ ਰੂਪ ਧਾਰਿਆ ਹੈ। ਇਹਨਾਂ ਗੁਣਾਂ ਕਾਰਨ ਹੀ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਕੇਵਲ 11 ਸਾਲ ਦੀ ਉਮਰ ਵਿੱਚ ਗੁਰਗੱਦੀ ਦੀ ਬਖਸ਼ਿਸ਼ ਕਰ ਦਿੱਤੀ ਸੀ। ਭਾਈ ਗੁਰਦਾਸ ਜੀ ਲਿਖਦੇ ਹਨ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਪਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਗੁਰੂ ਨਾਨਕ ਜੀ ਨੇ ਸ਼ਬਦ ਵਰਤਾਇਆ ਅਤੇ ਉਸੇ ਸ਼ਬਦ ਅਤੇ ਸੰਗਤ ਦੀ ਰੱਖਿਆ ਲਈ ਗੁਰੂ ਹਰਗੋਬਿੰਦ ਜੀ ਨੇ ਮੀਰੀ ਪੀਰੀ ਦੀਆਂ ਕਿਰਪਾਨਾਂ ਪਹਿਨੀਆਂ ਅਤੇ ਕੌਤਕ ਕੀਤੇ। ਨਿਰੰਕਾਰ ਨਾਨਕ ਦੇਉ ਨਿਰੰਕਾਰ ਆਕਾਰ ਬਣਾਇਆ। ਗੁਰੂ ਨਾਨਕ ਦੇਵ ਨਿਰੰਕਾਰ ਹਨ, ਨਿਰੰਕਾਰ ਨੇ ਹੀ ਆਪਣਾ ਆਕਾਰ ਬਣਾਇਆ ਹੈ। ਗੁਰ ਅੰਗਦ ਗੁਰ ਅੰਗ ਤੇ ਗੰਗੋ ਜਾਣ ਤਰੰਗ ਉਠਾਇਆ। ਗੁਰੂ ਅੰਗਦ ਗੁਰੂ ਨਾਨਕ ਦੇ ਅੰਗ ਤੋਂ ਗੰਗਾ ਦੀ ਤਰੰਗ ਵਾਂਗ ਉਠਾਇਆ। ਅਮਰਦਾਸ ਗੁਰ ਅੰਗਦੋ ਜੋਤ ਸਰੂਪ ਚਲਤ ਵਰਤਾਇਆ। ਗੁਰੂ ਅੰਗਦ ਤੋਂ ਗੁਰੂ ਅਮਰ ਜੀ ਜੋਤ ਸਰੂਪੀ ਕੌਤਕ ਵਰਤਾਇਆ। ਗੁਰ ਅਮਰੋ ਗੁਰ ਰਾਮਦਾਸ ਅਨਹਦ ਨਾਦੋ ਸ਼ਬਦ ਸੁਣਾਇਆ। ਗੁਰੂ ਅਮਰ ਜੀ ਤੋਂ ਗੁਰੂ ਰਾਮਦਾਸ ਹੋਏ, ਮਾਨੋ ਅਨਹਦ ਨਾਦ ਤੋਂ ਸ਼ਬਦ ਸੁਣਾਇਆ। ਰਾਮਦਾਸੋ ਅਰਜਨ ਗੁਰੂ ਦਰਸ਼ਨ ਦਰਪਨ ਵਿੱਚ ਦਿਖਾਇਆ। ਰਾਮਦਾਸੋ ਅਰਜਨ ਗੁਰੂ ਹੋਏ, ਜਿਕੁਰ ਸ਼ੀਸ਼ੇ ਵਿੱਚ ਪ੍ਰਤੀਬਿੰਬ ਦਿਖਾਈਦਾ ਹੈ। ਹਰ ਗੋਬਿੰਦ ਗੁਰ ਅਰਜਨੋ ਗੁਰ ਗੋਬਿੰਦ ਨਾਉ ਸਦਵਾਇਆ। ਅਰਜਨ ਗੁਰੂ ਤੋਂ ਹਰਗੋਬਿੰਦ ਹੋਏ, ਜਿਨ੍ਹਾਂ ਨੇ ਗੁਰੂ ਤੇ ਗੋਬਿੰਦ ਨਾਮ ਸਦਵਾਇਆ ਹੈ। ਗੁਰਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟੀ ਆਇਆ। ਗੁਰੂ ਦੀ ਮੂਰਤੀ ਗੁਰੂ ਕਾ ਸ਼ਬਦ ਹੈ, ਜੋ ਸਾਧ ਸੰਗਤ ਵਿਖੇ ਸਦਾ ਪ੍ਰਗਟ ਰਹਿੰਦੀ ਹੈ। ਯਥਾ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਪੈਰੀ ਪਾਏ ਸਭ ਜਗਤ ਤਰਾਇਆ। ਇਉਂ ਸਤਿਗੁਰਾਂ ਨੇ ਪੈਰੀਂ ਪਾ ਕੇ ਸਾਰਾ ਜਗਤ ਤਾਰ ਦਿੱਤਾ ਹੈ।
ਭਾਈ ਨੰਦ ਲਾਲ ਜੀ ਲਿਖਦੇ ਹਨ ਕਿ ਗੁਰੂ ਹਰਗੋਬਿੰਦ ਜੀ ਦੀ ਰਹਿਮਤ ਦੀ ਤੇਜ਼ ਰੋਸ਼ਨੀ ਹੀ ਦੁਨੀਆ ਦੇ ਦੁੱਖ ਹਨੇਰੇ ਦੂਰ ਕਰਨ ਵਾਲੀ ਹੈ। ਉਹਨਾਂ ਦੀ ਤਲਵਾਰ ਪਾਪੀਆਂ ਨੂੰ ਸੋਧਣ ਵਾਲੀ ਹੈ। ਉਹਨਾਂ ਦੇ ਤੀਰ ਪੱਥਰਾਂ ਨੂੰ ਤੋੜਨ ਵਾਲੇ ਹਨ। ਉਹ ਸੰਸਾਰ ਨੂੰ ਸਜਾਉਣ ਵਾਲੀਆਂ ਪੰਜਾਂ ਹੀ ਮਸ਼ਾਲਾਂ ਦੀ ਸੋਹਜ ਅਤੇ ਗਿਆਨ ਸਿੱਖਿਆ ਦੇ ਬਚਨ ਬਿਲਾਸ ਵਾਲੀ ਹਰ ਸਭਾ ਦੀ ਰੌਣਕ ਹਨ। ਗੁਰੂ ਹਰਗੋਬਿੰਦ ਦਰਵੇਸ਼ ਅਤੇ ਬਾਦਸ਼ਾਹੀ ਦੋਵਾਂ ਕਰਕੇ ਪ੍ਰਸਿੱਧ ਹਨ। ਹਮ ਅਸ਼ ਬੁਕਰੋ ਹਮ ਸਲਤਨਤ ਨਾਮਵਰਾ। ਉਹਨਾਂ ਦੇ ਨੂਰ ਨਾਲ ਦੋਵੇਂ ਜਹਾਨ ਰੌਸ਼ਨ ਹਨ। ਉਹਨਾਂ ਦੇ ਦਰਸ਼ਨਾਂ ਦੀ ਮਿਹਰ ਦੇ ਸਾਰੇ ਪਿਆਸੇ ਹਨ। ਦੋ ਆਲਮ ਮੁਨੱਵਰ ਜ਼ ਅਨਵਾਰ ਊ, ਹਮਾ ਤਿਸਨਾਏ ਫੈਜ਼ ਦੀਦਾਰ ਊ। ਇੰਦੂ ਭੂਸ਼ਣ ਬੈਨਰਜੀ ਲਿਖਦੇ ਹਨ ਕਿ ਪਿਤਾ ਗੁਰੂ ਅਰਜਨ ਦੀ ਸ਼ਹੀਦੀ ਹੋਈ ਹੋਵੇ ਅਤੇ 11 ਸਾਲ ਦੇ ਬਾਲਕ ਗੁਰੂ ਦੇ ਪੈਰ ਨਾ ਥਿੜਕਣ, ਬਲਕਿ ਇਸ ਦੇ ਉਲਟ ਸਿੱਖ ਜਥੇਬੰਦੀ ਅਹਿਲ ਬਣਾ ਦਿੱਤੀ ਜਾਵੇ, ਇਹ ਇੱਕ ਅਨੋਖਾ ਕਰਮ ਅਤੇ ਨਿਰਾਲੀ ਦੇਣ ਵਾਲਾ ਹੈ। ਮੋਹਸਨ ਫਾਨੀ ਦੇ ਸ਼ਬਦਾਂ ਵਿੱਚ ਗੁਰੂ ਹਰਗੋਬਿੰਦ ਜੀ ਦੇ ਅਨੇਕਾਂ ਸਿੱਖ ਹੋ ਗਏ ਹਨ। ਜਾਤੀ ਦਾ ਭੇਦ ਅਜਿਹਾ ਹਟ ਗਿਆ ਕਿ ਬ੍ਰਾਹਮਣ ਜਾਤੀ ਦੇ ਹਿੰਦੂ ਖੱਤਰੀ ਜਾਤੀ ਦੇ ਸਿੱਖਾਂ ਦੇ ਚੇਲੇ ਆ ਬਣੇ। ਜਹਾਂਗੀਰ ਦੀ ਜ਼ਾਲਮ ਹਕੂਮਤ ਦੇ ਹੁੰਦਿਆਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਉਪਰੰਤ ਨਿਰਾਸ਼ਤਾ ਫੈਲ ਜਾਣੀ ਕੁਦਰਤੀ ਸੀ। ਕਈ ਸਿੱਦਕੀ ਸਿੱਖ ਵੀ ਪਿੱਛੇ ਹਟ ਗਏ ਸਨ, ਪਰ 11 ਸਾਲ ਦੀ ਉਮਰ ਵਿੱਚ ਗੁਰੂ ਹਰਗੋਬਿੰਦ ਜੀ ਨੇ ਨਾ ਸਿਰਫ ਕੌਮ ਨੂੰ ਬਿਖੜੇ ਸਮੇਂ ਵਿੱਚੋਂ ਕੱਢਿਆ, ਬਲਕਿ ਇੱਕ ਮਜ਼ਬੂਤ ਕੌਮ ਬਣਾ ਦਿੱਤਾ। ਪਹਿਲਾਂ ਬਾਲਕ ਗੁਰੂ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ, ਕਿਉਂਕਿ ਉਹਨਾਂ ਸਮਝ ਲਿਆ ਸੀ ਕਿ ਉਹਨਾਂ ਦੇ ਸਿੱਖਾਂ ਲਈ ਹਥਿਆਰਾਂ ਦੇ ਧਾਰਨ ਕਰਨ ਤੋਂ ਬਿਨਾਂ ਵਿਚਰਨਾ ਕਠਿਨ ਹੈ। ਚੰਗੇ ਹਥਿਆਰਾਂ ਅਤੇ ਚੰਗੀਆਂ ਜਵਾਨੀਆਂ ਦੀ ਮੰਗ ਕਰਕੇ ਗੁਰੂ ਜੀ ਨੇ ਕੌਮ ਵਿੱਚ ਉਤਸ਼ਾਹ ਭਰ ਦਿੱਤਾ। ਦਿੱਲੀ ਦੇ ਤਖਤ ਦੇ ਮੁਕਾਬਲੇ ਲਈ 14 ਸਾਲ ਦੀ ਉਮਰ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਸਥਾਪਿਤ ਕੀਤਾ ਅਤੇ ਲੋਹਗੜ੍ਹ ਕਿਲ੍ਹੇ ਦੀ ਉਸਾਰੀ ਕੀਤੀ ਅਤੇ ਦੀਵਾਰ ਦੀ ਬੰਦਿਸ਼ ਬੰਨ੍ਹ ਦਿੱਤੀ। ਆਗੂ ਦਾ ਕੰਮ ਹੀ ਇਹ ਹੈ ਕਿ ਉਤਸ਼ਾਹ ਕਾਇਮ ਰਵੇ ਅਤੇ ਸ਼ੰਕੇ ਪੈਦਾ ਨਾ ਹੋਣ। ਆਪਣੇ ਆਪ ਨੂੰ ਨੀਵਾਂ ਸਮਝਣ ਵਾਲਿਆਂ ਨੂੰ ਸਿਖਲਾਈ ਦੇ ਪ੍ਰਚਾਰਕ ਥਾਪ ਦਿੱਤਾ ਅਤੇ ਆਖਿਆ ਕਿ ਤੁਸੀਂ ਕਿਸੇ ਤੋਂ ਨੀਵੇਂ ਜਾਂ ਹੀਣੇ ਨਹੀਂ ਹੋ। ਜਾਤ ਕਰਕੇ ਕੋਈ ਨੀਵਾਂ ਨਹੀਂ, ਕਰਮ ਕਰਕੇ ਭਾਵੇਂ ਹੋਵੇ। ਜਹਾਂਗੀਰ ਨੇ ਪੰਜਾਬ ਨੂੰ ਜਾਗੀਰ ਦੇ ਤੌਰ ਤੇ ਮੁਰਤਜ਼ਾ ਖਾਂ ਵਰਗੇ ਸਖਤ ਗਵਰਨਰ ਦੇ ਹਵਾਲੇ ਕਰ ਦਿੱਤਾ। ਉਸ ਦੀ ਮੌਤ ਪਿੱਛੋਂ ਵੀ ਲਾਹੌਰ ਦਾ ਗਵਰਨਰ ਸਖਤ ਹੀ ਹੁੰਦਾ, ਪਰ ਗੁਰੂ ਜੀ ਇੰਨੇ ਸਿਆਣੇ ਸਨ ਕਿ ਹਰ ਵਕਤ ਹਰ ਚੁਣੌਤੀ ਦੇ ਮੁਕਾਬਲੇ ਲਈ ਤਿਆਰ ਰਹਿੰਦੇ ਸਨ। ਰੋਜ਼ ਦੇ ਪ੍ਰੋਗਰਾਮ ਹੀ ਐਸੇ ਸਨ ਕਿ ਸਿੱਖਾਂ ਵਿੱਚ ਉਤਸ਼ਾਹ ਭਰਿਆ ਰਹੇ। ਰੋਜ਼ ਢਾਡੀ ਜੰਗੀ ਵਾਰਾਂ ਸੁਣਾ ਕੇ ਜੋਸ਼ ਭਰਦੇ, ਕਿਰਪਾਨ ਪਹਿਨਣ ਅਤੇ ਕਿਰਪਾਨ ਚਲਾਉਣ ਨੂੰ ਧਰਮ ਬਣਾ ਕੇ ਪੇਸ਼ ਕੀਤਾ। ਮਾਝੇ, ਦੁਆਬੇ ਅਤੇ ਮਾਲਵੇ ਦੇ ਪ੍ਰਚਾਰ ਕਰਕੇ ਖਿੰਡੀਆਂ ਪੁੰਡੀਆਂ ਸ਼ਕਤੀਆਂ ਨੂੰ ਇਕੱਠਾ ਕੀਤਾ ਅਤੇ ਇੱਕ ਲੜੀ ਵਿੱਚ ਪਰੋਇਆ।
ਮੈਕਾਲਫ ਲਿਖਦੇ ਹਨ ਕਿ ਜੀਵਨ ਨਜ਼ਰੀਆ ਬਦਲਾਉਣ ਨਾਲ ਅਤੇ ਉਤਸ਼ਾਹ ਭਰਨ ਨਾਲ ਇੱਕ ਉਤਸ਼ਾਹੀ, ਸਿਦਕੀ ਅਤੇ ਮਰਨ ਵਾਲੇ ਮਰ ਜੀਵੜਿਆਂ ਦੀ ਕੌਮ ਹੋ ਗਈ। ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਜਵਾਨੀਆਂ ਭੇਟ ਕਰਨ ਲੱਗੇ। ਮੰਗ ਸਿਰਫ ਇੰਨੀ ਹੀ ਹੁੰਦੀ, ਦੋ ਵਕਤ ਦੀ ਰੋਟੀ ਅਤੇ 6 ਮਹੀਨਿਆਂ ਪਿੱਛੋਂ ਇੱਕ ਕੁੜਤਾ। ਸਿੱਖਾਂ ਦਾ ਹਰ ਅੰਗ ਜਾਗ ਪਿਆ। ਇੰਨਾ ਵਿਸ਼ਵਾਸ ਭਰ ਦਿੱਤਾ ਕਿ ਥੋੜ੍ਹੇ ਹੋਣ ਕਰਕੇ ਡਰਨ ਦੀ ਲੋੜ ਨਹੀਂ। ਨਿੱਕੀ ਜਿਹੀ ਤੀਲੀ ਸਾਰੇ ਜੰਗਲ ਨੂੰ ਸਾੜ ਸਕਦੀ ਹੈ। ਤੁਸੀਂ ਤਾਂ ਇਨਸਾਨ ਹੋ ਜੋ ਸਭ ਕੁਝ ਕਰ ਸਕਦੇ ਹੋ। ਸ਼ਾਹਜਹਾਨ ਦੇ ਹੁਕਮਾਂ ਦੇ ਬਾਵਜੂਦ ਕਿ ਕੋਈ ਮੁਸਲਮਾਨਾਂ ਤੋਂ ਬਗੈਰ ਧਰਮ ਦਾ ਪ੍ਰਚਾਰ ਨਹੀਂ ਕਰ ਸਕਦਾ, ਗੁਰੂ ਜੀ ਨੇ ਹਰ ਪ੍ਰਚਾਰਕ ਜਥੇ ਨਾਲ 100 ਸਵਾਰ ਭੇਜੇ। ਪ੍ਰਚਾਰਕਾਂ ਨੇ ਵੀ ਜਾਨ ਹੂਲ ਕੇ ਦੂਰ ਦੂਰ ਤੱਕ ਸਿੱਖੀ ਫੈਲਾਈ। ਗੁਰੂ ਹਰਗੋਬਿੰਦ ਜੀ ਜਾਣਦੇ ਸਨ ਕਿ ਹੁਣ ਐਸੇ ਗੁਰੂ ਦੀ ਲੋੜ ਹੈ ਜੋ ਔਕੜਾਂ ਦਾ ਸਾਹਮਣਾ ਕਰਦੇ ਹੋਏ ਜਥੇਬੰਦੀ ਨੂੰ ਚੜ੍ਹਦੀ ਕਲਾ ਵਿੱਚ ਰੱਖ ਸਕੇ, ਜੋ ਆਪਣੇ ਪਾਸ ਫੌਜ ਹੁੰਦੇ ਹੋਏ ਵੀ ਲੋੜ ਤੋਂ ਬਿਨਾਂ ਉਸ ਦੀ ਵਰਤੋਂ ਨਾ ਕਰੇ। ਇੱਕ ਵਾਰ ਸਿੱਖਾਂ ਨੇ ਪੁੱਛਿਆ ਕਿ ਜਦੋਂ ਤੁਸੀਂ ਕੋਲ ਨਹੀਂ ਹੁੰਦੇ ਤਾਂ ਅਸੀਂ ਗੁਰੂ ਕਿਸ ਨੂੰ ਜਾਣੀਏ? ਗੁਰੂ ਜੀ ਦਾ ਉੱਤਰ ਸੀ ਕਿ ਜਿਹੜਾ ਸਿੱਖ ਗੁਰਬਾਣੀ ਪੜ੍ਹਦਾ ਤੁਹਾਡੇ ਕੋਲ ਆਵੇ। ਗੁਰੂ ਹਰਗੋਬਿੰਦ ਜੀ ਦੇ ਹੁੰਦਿਆਂ ਹੀ ਸੰਗਤ ਦੀ ਮਹਿਮਾ ਇੰਨੀ ਬਣ ਗਈ ਸੀ ਕਿ ਕਿਸੇ ਸਿੱਖ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਉਹ ਸੰਗਤ ਵਿੱਚ ਆ ਕੇ ਬੇਨਤੀ ਕਰਦਾ ਅਤੇ ਸਾਰੀ ਸੰਗਤ ਉਸ ਲਈ ਅਰਦਾਸ ਕਰ ਦਿੰਦੀ ਸੀ। ਸ਼ਾਹਜਹਾਨ ਦੇ ਫੁਰਮਾਨਾਂ ਦੇ ਹੁੰਦਿਆਂ ਸਿੱਖੀ ਦਾ ਪ੍ਰਚਾਰ ਕਰਨਾ ਬਹੁਤ ਮੁਸ਼ਕਿਲ ਸੀ, ਪਰ ਗੁਰੂ ਜੀ ਨੇ ਸਵਾਰ ਭੇਜ ਕੇ ਸ਼ਾਹੀ ਫੁਰਮਾਨਾਂ ਦੀ ਪਰਵਾਹ ਨਾ ਕਰਦਿਆਂ ਐਸੇ ਦੂਰ ਦੂਰ ਤੱਕ ਪ੍ਰਚਾਰਕ ਭੇਜੇ ਕਿ ਕਾਬਲ, ਗਜ਼ਨੀ, ਈਰਾਨ, ਉੜੀਸਾ, ਬੰਗਾਲ ਅਤੇ ਅਸਾਮ ਤੱਕ ਦੀਆਂ ਸੰਗਤਾਂ ਗੁਰੂ ਦਰਸ਼ਨਾਂ ਲਈ ਆਉਂਦੀਆਂ ਸਨ। ਸਿੱਖੀ ਆਚਰਣ ਦੀ ਇੱਕ ਮਿਸਾਲ ਬਣ ਗਈ ਸੀ। ਜੇ ਕੋਈ ਸਿੱਖ ਕਿਸੇ ਪਿੰਡ ਚਲਾ ਜਾਂਦਾ ਤਾਂ ਉਸ ਦਾ ਪ੍ਰਭਾਵ ਸਾਰੇ ਪਿੰਡ ਉੱਤੇ ਪੈਂਦਾ। ਸਿੱਖਾਂ ਦੇ ਉੱਚੇ ਆਚਰਣ ਦੀ ਭਾਈ ਖੀਵਾ ਤੇ ਭਾਈ ਪੀਵਾ ਦੀ ਸਾਖੀ ਇੱਕ ਮਿਸਾਲ ਹੈ। ਇਹ ਦੋਵੇਂ ਸ਼ਾਹੂਕਾਰਾ ਕਰਦੇ ਸਨ। ਉਧਾਰ ਲੈਣ ਵਾਲੇ ਨੂੰ ਉਂਝ ਹੀ ਰਕਮ ਫੜਾ ਦਿੰਦੇ ਸਨ, ਕੋਈ ਲਿਖਾ ਪੜ੍ਹੀ ਨਹੀਂ ਸਨ ਕਰਦੇ। ਇੱਕ ਵਾਰ ਨਾਲ ਦੇ ਪਿੰਡੋਂ ਇੱਕ ਬ੍ਰਾਹਮਣ ਨੇ ਲੋੜ ਲਈ ਰਕਮ ਮੰਗੀ। ਖੀਵਾ ਜੀ ਨੇ ਪੀਵਾ ਜੀ ਨੂੰ ਅੰਦਰੋਂ ਰਕਮ ਲਿਆਉਣ ਲਈ ਭੇਜ ਦਿੱਤਾ। ਪਿੱਛੋਂ ਬ੍ਰਾਹਮਣ ਨੇ ਖੀਵਾ ਜੀ ਨੂੰ ਇੱਕ ਘਟਨਾ ਸੁਣਾਈ ਜੋ ਉਸਨੇ ਭਾਈ ਜੀ ਦੇ ਪਿੰਡ ਵੇਖੀ ਸੀ ਕਿ ਖੇਤ ਵਿੱਚ ਇੱਕ ਜਵਾਨ ਲੜਕੇ ਦੀ ਲਾਸ਼ ਕੋਲ ਉਸਦੇ ਮਾਪੇ ਸ਼ਬਦ ਪੜ੍ਹ ਰਹੇ ਸਨ। ਕੋਈ ਰੁਦਨ ਨਹੀਂ ਸੀ ਹੋ ਰਿਹਾ। ਉਹਨਾਂ ਮੈਨੂੰ ਪਿੰਡ ਜਾ ਕੇ ਖਬਰ ਦੇਣ ਲਈ ਕਿਹਾ ਤਾਂ ਜੋ ਸਸਕਾਰ ਦਾ ਪ੍ਰਬੰਧ ਕੀਤਾ ਜਾ ਸਕੇ। ਭਾਈ ਖੀਵਾ ਨੇ ਪੁੱਛਿਆ, ਤੁਹਾਡੇ ਪਿੰਡ ਕੋਈ ਗੁਜ਼ਰ ਜਾਏ ਤਾਂ ਕੀ ਕਰਦੇ ਹਨ? ਬ੍ਰਾਹਮਣ ਨੇ ਕਿਹਾ, ਰੋ ਰੋ ਪਿੱਟ ਪਿੱਟ ਕੇ ਬਹੁਤ ਰੁਦਨ ਕਰਦੇ ਹਨ। ਇੰਨੇ ਨੂੰ ਭਾਈ ਪੀਵਾ ਅੰਦਰੋਂ ਰਕਮ ਲੈ ਕੇ ਆ ਗਈ। ਭਾਈ ਖੀਵਾ ਜੀ ਨੇ ਆਵਾਜ਼ ਦਿੱਤੀ ਕਿ ਇਸ ਪੰਡਤ ਨੂੰ ਕੋਈ ਉਧਾਰ ਨਹੀਂ ਦੇਣਾ। ਬ੍ਰਾਹਮਣ ਬੋਲਿਆ, ਕਿਉਂ ਨਹੀਂ? ਤਾਂ ਭਾਈ ਖੀਵਾ ਨੇ ਕਿਹਾ, ਜੋ ਰੱਬ ਦੀ ਵਸਤੂ ਵਾਪਸ ਕਰਦਿਆਂ ਇਤਨਾ ਰੌਲਾ ਪਾਉਂਦਾ ਹੈ, ਉਹ ਸਾਡੀ ਰਕਮ ਤਾਂ ਕਦੇ ਵੀ ਵਾਪਸ ਨਹੀਂ ਕਰੇਗਾ। ਫੌਜੀ ਜਰਨੈਲ। ਗੁਰੂ ਹਰਗੋਬਿੰਦ ਜੀ ਛੋਟੀ ਉਮਰ ਵਿੱਚ ਹੀ ਨਾ ਸਿਰਫ ਸ਼ਸਤਰ ਵਿੱਦਿਆ ਵਿੱਚ ਪ੍ਰਵੀਨ ਸਨ, ਸਗੋਂ ਨੀਤੀ ਵਿੱਚ ਵੀ ਨਿਪੁੰਨ ਸਨ।
ਘੋੜਸਵਾਰੀ ਅਤੇ ਤੀਰ ਅੰਦਾਜ਼ੀ ਵਿੱਚ ਉਹਨਾਂ ਦਾ ਕੋਈ ਟਾਕਰਾ ਨਹੀਂ ਸੀ। ਉਹ ਜੰਗ ਦੇ ਸਾਰੇ ਦਾਅ ਪੇਚ ਜਾਣਦੇ ਸਨ। ਪਹਿਲੀ ਜੰਗ ਵਿੱਚ ਸਿੱਧੇ ਟਾਕਰੇ ਵਿੱਚ ਮੁਖਲਿਸ ਖਾਂ ਨੂੰ ਇੱਕ ਵਾਰ ਹੀ ਭਾਰ ਬੁਲਾਇਆ ਸੀ। ਦੂਜੀ ਜੰਗ ਵਿੱਚ ਇੱਕ ਅਬਦੁੱਲਾ ਖਾਂ, ਕਰਮਚੰਦ ਤੇ ਰਤਨ ਚੰਦ ਤਿੰਨਾਂ ਨੇ ਇਕੱਠੇ ਹੋ ਕੇ ਗੁਰੂ ਜੀ ਨੂੰ ਇਕੱਲਾ ਜਾਣ ਵਾਰ ਤੇ ਵਾਰ ਕੀਤੇ ਤਾਂ ਆਪ ਜੀ ਦੀ ਦ੍ਰਿੜਤਾ ਦੇਖਣ ਵਾਲੀ ਸੀ। ਇੱਕ ਨੂੰ ਢਾਲ ਨਾਲ, ਦੂਜੇ ਨੂੰ ਤੀਰ ਨਾਲ ਤੇ ਤੀਜੇ ਨੂੰ ਤਲਵਾਰ ਨਾਲ ਭਾਰ ਬੁਲਾਇਆ ਸੀ। ਤੀਜੀ ਜੰਗ ਵਿੱਚ ਕਾਬਲੀ ਬੇਗ ਤੇ ਲੱਲਾ ਬੇਗ ਨੂੰ ਗੁਰੂ ਜੀ ਨੇ ਹੀ ਮਾਰ ਮੁਕਾਇਆ ਸੀ। ਚੌਥੀ ਜੰਗ ਵਿੱਚ ਪਹਿਲਾਂ ਪੈਂਦੇ ਖਾਂ ਤੇ ਫਿਰ ਕਾਲੇ ਖਾਂ ਦਾ ਆਪਣੇ ਹੱਥੀਂ ਸਿਰ ਲਾਹਿਆ ਸੀ। ਗੁਰੂ ਜੀ ਦੇ ਸਾਹਮਣੇ ਹੋ ਕੇ ਆਪਣੀ ਫੌਜ ਦੀ ਅਗਵਾਈ ਕਰਦੇ ਤੇ ਜਿਵੇਂ ਕਿ ਦੱਸਿਆ ਗਿਆ ਹੈ ਕਿ ਵਿਰੋਧੀ ਫੌਜ ਦੇ ਮੁਖੀ ਨਾਲ ਆਪ ਟੱਕਰ ਲੈਂਦੇ ਤੇ ਮੱਥੇ ਤੇ ਵੱਟ ਪਾਏ ਬਿਨਾਂ ਵਾਰ ਕਰਦਿਆਂ ਇਹ ਵੀ ਆਖਦੇ, ਜਿਵੇਂ ਜਾਚ ਦੱਸ ਰਹੇ ਹੋਣ, ਤਲਵਾਰ ਇੰਜ ਨਹੀਂ, ਇੰਜ ਚਲਾਈਦੀ ਹੈ। ਇਸ ਬਾਰੇ ਮੋਹਸਨ ਫਾਨੀ ਨੇ ਹਰ ਮੌਕੇ ਦੀ ਗਵਾਹੀ ਭਰੀ ਹੈ। ਗੁਰੂ ਹਰਗੋਬਿੰਦ ਜੀ ਜਾਣਦੇ ਸਨ ਕਿ ਸਭ ਤੋਂ ਚੰਗੀ ਰਣਨੀਤੀ ਪਹਿਲਾਂ ਹਮਲਾ ਕਰਨ ਦੀ ਹੈ, ਰੱਖਿਆ ਦੀ ਨਹੀਂ। ਜੰਗ ਲੜਨ ਦੀ ਵਿਉਂਤ ਉਹ ਬਹੁਤ ਹੀ ਸੁਚੱਜੇ ਢੰਗ ਨਾਲ ਕਰਦੇ ਸਨ। ਜੰਗ ਵਿੱਚ ਜਿੱਤ ਦਾ ਬਹੁਤ ਨਿਰਭਰ ਫੌਜ ਨੂੰ ਖਿਲਾਰ ਕੇ ਰੱਖਣ ਉੱਤੇ ਹੁੰਦਾ ਹੈ, ਨਾ ਕਿ ਇੱਕ ਥਾਂ ਤੇ ਇਕੱਠੀ ਖੜ੍ਹੀ ਕਰਨ ਨਾਲ। ਗੁਰੂ ਜੀ ਫੌਜ ਨੂੰ ਜੱਥਿਆਂ ਵਿੱਚ ਵੰਡ ਕੇ ਵਾਰੀ-ਵਾਰੀ ਟਾਕਰੇ ਤੇ ਭੇਜਦੇ ਸਨ। ਦੁਸ਼ਮਣ ਨੂੰ ਹਮੇਸ਼ਾ ਅੱਗੋਂ ਦੀ ਜਾ ਕੇ ਲੈਂਦੇ ਸਨ। ਗੁਰੂ ਜੀ ਹਰ ਜਥੇਦਾਰ ਦੇ ਡਿੱਗਣ ਜਾਂ ਸ਼ਹੀਦ ਹੋਣ ਉੱਤੇ ਅਗਲਾ ਜਥੇਦਾਰ ਤੁਰੰਤ ਭੇਜਦੇ ਸਨ। ਉਹ ਕਿਸੇ ਸਮੇਂ ਵੀ ਘਬਰਾਹਟ ਜਾਂ ਹਫੜਾ ਦਫੜੀ ਨਹੀਂ ਸੀ ਪੈਣ ਦਿੰਦੇ। ਭਾਈ ਨਾਨੂ ਜੀ ਦੀ ਸ਼ਹੀਦੀ ਤੋਂ ਬਾਅਦ ਜੋ ਤਕਰੀਰ ਉਹਨਾਂ ਨੇ ਕੀਤੀ, ਉਹ ਉਹਨਾਂ ਦਾ ਇੱਕ ਕਾਬਲ ਜਰਨੈਲ ਹੋਣਾ ਹੀ ਸਿੱਧ ਕਰਦੀ ਹੈ। ਗੁਰੂ ਜੀ ਦਾ ਜੰਗ ਵਿੱਚ ਆਤਮ ਵਿਸ਼ਵਾਸ ਅਤੇ ਧੀਰਜ ਵੇਖਣ ਵਾਲੇ ਸਨ। ਜਦੋਂ ਨਮਕ ਹਰਾਮ ਪੈਂਦੇ ਖਾਂ ਨੂੰ ਢਾਲ ਨਾਲ ਮਾਰਿਆ ਤੇ ਘੋੜੇ ਤੋਂ ਉਤਰ ਕੇ ਉਸ ਨੂੰ ਕਿਹਾ, ਕਲਮਾ ਪੜ੍ਹ, ਹਾਏ ਅੰਮੀ ਕਹਿਣ ਦਾ ਸਮਾਂ ਨਹੀਂ, ਤਾਂ ਪੈਂਦੇ ਖਾਂ ਨੂੰ ਕੰਬਦੇ ਬੁੱਲ੍ਹਾਂ ਨਾਲ ਇਹ ਆਖਦਾ ਸੁਣਿਆ ਗਿਆ, ਤੇਰੀ ਮਿਹਰ ਹੀ ਮੇਰਾ ਕਲਮਾ ਹੈ। ਇਸ ਪਿੱਛੋਂ ਫੌਜ ਦੇ ਮੁਖੀ ਕਾਲੇ ਖਾਂ ਦੇ ਤਿੰਨ ਵਾਰ ਰੋਕ ਕੇ ਜਦੋਂ ਉਸ ਨੂੰ ਕਿਰਪਾਨ ਨਾਲ ਪਾਰ ਬੁਲਾਇਆ ਤਾਂ ਅਡੋਲਤਾ ਵਿੱਚ ਉਸ ਨੂੰ ਆਖਿਆ, ਕਾਲੇ ਖਾਂ, ਤਲਵਾਰ ਇੰਜ ਨਹੀਂ, ਇੰਜ ਚਲਾਈਦੀ ਹੈ, ਜਿਵੇਂ ਉਸ ਨੂੰ ਤਲਵਾਰ ਚਲਾਉਣੀ ਸਿਖਾ ਰਹੇ ਹੋਣ। ਜਦੋਂ ਭਾਈ ਜੋਧ ਸ਼ਾਹ ਨੇ ਰਾਤ ਨੂੰ ਹੀ ਸ਼ਾਹੀ ਫੌਜ ਤੇ ਹਮਲਾ ਕਰਨ ਲਈ ਕਿਹਾ ਤਾਂ ਆਪ ਜੀ ਨੇ ਸਮਝਾਉਂਦਿਆਂ ਹੋਏ ਫਰਮਾਇਆ ਕਿ ਡਿੱਗ ਪਏ, ਨਿਹੱਥੇ, ਬੱਚੇ, ਬਿਰਧ, ਰੋਗੀ, ਸ਼ਰਨਾਗਤ ਅਤੇ ਇਸਤਰੀ, ਇਹਨਾਂ ਸੱਤਾਂ ਤੇ ਵਾਰ ਕਰਨ ਵਾਲੇ ਦਾ ਤੇਜ ਪ੍ਰਤਾਪ ਨਸ਼ਟ ਹੋ ਜਾਂਦਾ ਹੈ।
ਆਪ ਜੀ ਨੇ ਉਹਨਾਂ ਲੋਕਾਂ ਦੀ ਫੌਜ ਬਣਾਈ ਜਿਨ੍ਹਾਂ ਕਦੀ ਤਲਵਾਰ ਜਾਂ ਕਿਸੇ ਹੋਰ ਰਵਾਇਤੀ ਹਥਿਆਰ ਦਾ ਮੂੰਹ ਤੱਕ ਨਹੀਂ ਸੀ ਵੇਖਿਆ। ਮੋਹਸਨ ਫਾਨੀ ਅਨੁਸਾਰ ਗੁਰੂ ਜੀ ਦੇ ਅਸਤਬਲ ਵਿੱਚ 700 ਘੋੜੇ, 300 ਸਵਾਰ ਅਤੇ 60 ਤੋਪਚੀ ਹਰ ਵੇਲੇ ਤਿਆਰ ਰਹਿੰਦੇ ਸਨ ਅਤੇ ਲੰਗਰ ਵਿੱਚ ਪ੍ਰਸ਼ਾਦਾ ਛਕਦੇ ਸਨ। ਲੋਕਾਂ ਨੂੰ ਜਥੇਬੰਦ ਕਰਨਾ ਅਤੇ ਸਿੱਖਿਅਤ ਸਰਕਾਰੀ ਫੌਜ ਨਾਲ ਟਾਕਰੇ ਲਈ ਖੜ੍ਹਾ ਕਰ ਦੇਣਾ, ਇਹ ਗੁਰੂ ਹਰਗੋਬਿੰਦ ਜੀ ਦਾ ਹੀ ਕੰਮ ਸੀ। ਉਹਨਾਂ ਚਾਰ ਜੰਗਾਂ ਲੜੀਆਂ, ਚਾਰੇ ਹੀ ਜਿੱਤੀਆਂ। ਚੌਹਾਂ ਦੇ ਮੁਖੀ ਜਰਨੈਲ ਸੈਨਾਪਤੀ ਆਹਮੋ ਸਾਹਮਣੀ ਲੜਾਈ ਵਿੱਚ ਆਪ ਹੀ ਮਾਰ ਮੁਕਾਏ। ਇਹ ਗੁਰੂ ਜੀ ਦਾ ਕਮਾਲ ਸੀ ਅਤੇ ਦੁਨੀਆ ਭਰ ਦਾ ਰਿਕਾਰਡ ਵੀ। ਦੁਨੀਆ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਦੋ ਵਕਤ ਦਾ ਪ੍ਰਸ਼ਾਦਾ ਛਕਣ ਵਾਲੇ ਅਤੇ 6 ਮਹੀਨਿਆਂ ਬਾਅਦ ਇੱਕ ਕੁੜਤਾ ਲੈਣ ਵਾਲੇ ਸ਼ਾਹੀ ਫੌਜ ਨਾਲ ਜੂਝੇ ਅਤੇ ਜਿੱਤੇ। ਇਹ ਲੋਕ ਜੰਗਾਂ ਵੀ ਸਨ। ਖਾਸ ਕਰਕੇ ਨਥਾਣੇ ਦੀ ਜੰਗ ਵਿੱਚ ਲੋਕਾਂ ਨੇ ਰਸਦ, ਰੋਟੀ, ਦੁੱਧ ਤੇ ਖਿਚੜੀ ਦੀ ਤੋਟ ਨਾ ਆਉਣ ਦਿੱਤੀ। ਅਸਲ ਗੱਲ ਇਹ ਸੀ ਕਿ ਗੁਰੂ ਜੀ ਦੀ ਫੌਜ ਅਣਖ ਅਤੇ ਉਤਸ਼ਾਹ ਨਾਲ ਲੜਦੀ ਸੀ, ਜਦ ਕਿ ਸ਼ਾਹੀ ਫੌਜ ਮਜਬੂਰੀ ਵਸ ਅਤੇ ਰੋਜ਼ੀ ਰੋਟੀ ਦੀ ਖਾਤਰ। ਮੁਖੀ ਜਰਨੈਲ ਦੇ ਡਿੱਗਣ ਦੀ ਦੇਰ ਹੁੰਦੀ ਕਿ ਸ਼ਾਹੀ ਫੌਜ ਭੱਜਣ ਦੀ ਕਰਦੀ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਲੋਕਾਂ ਨੇ ਗੁਰੂ ਜੀ ਪਾਸੋਂ ਸਿਰ ਉੱਚਾ ਕਰਕੇ ਤੁਰਨ ਦੀ ਜਾਚ ਸਿੱਖੀ। ਗੁਰੂ ਜੀ ਤਾਂ ਅਣਖ ਦੀ ਖਾਤਰ ਧਰਮ ਯੁੱਧ ਕਰਦੇ ਸਨ। ਜ਼ਰ, ਜ਼ੋਰੂ, ਜ਼ਮੀਨ ਦਾ ਤਾਂ ਕੋਈ ਲਾਲਚ ਹੈ ਹੀ ਨਹੀਂ ਸੀ। ਪਹਿਲਾਂ ਲੋਕ ਜਾਬਰਾਂ ਦੀਆਂ ਅੱਡੀਆਂ ਥੱਲੇ ਰਗੜੇ ਜਾਂਦੇ ਸਨ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਜੀ ਦੀ ਸੁਯੋਗ ਅਗਵਾਈ ਸਦਕਾ ਉਹ ਸਿਰ ਉੱਚਾ ਕਰਕੇ ਤੁਰ ਸਕਦੇ ਹਨ। ਪਹਿਲੀਆਂ ਦੋ ਜੰਗਾਂ ਨੇ ਲੋਕਾਂ ਵਿੱਚ ਵਿਸ਼ਵਾਸ ਭਰ ਦਿੱਤਾ ਸੀ। ਜਦ ਬਖਤਮਲ ਨੇ ਦੱਸਿਆ ਕਿ ਘੋੜੇ ਅਨਾਇਤ ਉੱਲਾ ਨੇ ਖੋਹ ਲਏ ਹਨ, ਤਾਂ ਲੋਕ ਸਿੱਖਾਂ ਨੇ ਕਿਹਾ ਕਿ ਹੁਣ ਅਨਿਆਂ ਨਹੀਂ ਚੱਲਣ ਦਿੱਤਾ ਜਾਵੇਗਾ। ਨਥਾਣੇ ਵਾਲੀ ਤੀਸਰੀ ਜੰਗ ਘੋੜਿਆਂ ਕਾਰਨ ਹੀ ਹੋਈ ਸੀ। ਉਹ ਸਭ ਜਾਤੀਆਂ ਦੇ ਸਾਂਝੇ ਗੁਰੂ ਸਨ। ਮੁਸਲਮਾਨ ਵੀ ਉਸੇ ਤਰ੍ਹਾਂ ਖਿੱਚੇ ਆਉਂਦੇ ਸਨ ਜਿਵੇਂ ਹਿੰਦੂ ਜਾਂ ਹੋਰ ਜਾਤੀਆਂ ਦੇ ਮੰਨਣ ਵਾਲੇ। ਸਰਬ ਸਾਂਝੇ ਗੁਰੂ ਨੇ ਜਦ ਹਰਗੋਬਿੰਦਪੁਰ ਵਸਾਇਆ ਤਾਂ ਮੁਸਲਮਾਨਾਂ ਲਈ ਮਸੀਤ ਵੀ ਬਣਵਾਈ। ਦੂਜੇ ਧਰਮਾਂ ਦਾ ਕਿਤਨਾ ਸਤਿਕਾਰ ਕਰਦੇ ਸਨ। ਪਹਿਲਾਂ ਪੈਂਦੇ ਖਾਂ ਨੂੰ ਪਾਲਿਆ, ਪਰ ਜਦੋਂ ਅਕ੍ਰਿਤ ਕੰਡ ਹੋ ਸਰਕਾਰੀ ਖੈਮੇ ਵਿੱਚ ਚਲਾ ਗਿਆ ਅਤੇ ਗੁਰੂ ਜੀ ਵਿਰੁੱਧ ਕਾਲੇ ਖਾਂ ਨਾਲ ਰਲ ਕੇ ਫੌਜ ਚਾੜ੍ਹ ਲਿਆਇਆ ਅਤੇ ਗੁਰੂ ਜੀ ਦੇ ਹੱਥੋਂ ਹੀ ਮਾਰਿਆ ਗਿਆ, ਤਾਂ ਅੰਤਮ ਸਮੇਂ ਗੁਰੂ ਜੀ ਨੇ ਆਖਿਆ, ਪੈਂਦੇ ਖਾਂ ਪੜ੍ਹ ਕਲਮਾ। ਪਰਾਈ ਪੀੜ ਕਿਸ ਤਰ੍ਹਾਂ ਮਹਿਸੂਸ ਕਰਦੇ ਤੇ ਵੰਡਾਉਂਦੇ ਸਨ, ਇਸ ਦੀ ਮਿਸਾਲ ਉਹਨਾਂ ਦੇ ਗਵਾਲੀਅਰ ਕਿਲ੍ਹੇ ਦੀ ਰਿਹਾਈ ਵੇਲੇ 52 ਰਾਜਿਆਂ ਨੂੰ ਛੁਡਾਉਣਾ ਤੇ ਬੰਦੀ ਛੋੜ ਦਾਤਾ ਬਣਨਾ ਹੈ। ਸਿੱਖਾਂ ਪ੍ਰਤੀ ਗੁਰੂ ਜੀ ਦਾ ਅਤੇ ਗੁਰੂ ਜੀ ਪ੍ਰਤੀ ਸਿੱਖਾਂ ਦੇ ਪਿਆਰ ਦੀਆਂ ਅਨੇਕਾਂ ਮਿਸਾਲਾਂ ਹਨ।
ਮੋਹਸਨ ਫਾਨੀ ਲਿਖਦਾ ਹੈ, ਇੱਕ ਵਾਰ ਕੀਰਤਪੁਰ ਦੇ ਬਾਗਾਂ ਵਿੱਚ ਜਾਂਦਿਆਂ ਇੱਕ ਤੋਤੇ ਨੂੰ ਬੋਲਦਾ ਸੁਣ ਕੇ ਗੁਰੂ ਜੀ ਨੇ ਆਖਿਆ, "ਬਹੁਤ ਸੁੰਦਰ ਹੈ।" ਇੱਕ ਸਿੱਖ ਜੋ ਸੁਣ ਰਿਹਾ ਸੀ ਨੇ ਮਨ ਬਣਾ ਲਿਆ ਕਿ ਕਿਸੇ ਤਰ੍ਹਾਂ ਤੋਤਾ ਪ੍ਰਾਪਤ ਕਰਕੇ ਗੁਰੂ ਜੀ ਨੂੰ ਭੇਟ ਕੀਤਾ ਜਾਵੇ। ਜਦੋਂ ਉਸਨੇ ਤੋਤੇ ਦਾ ਮੁੱਲ ਪੁੱਛਿਆ ਤਾਂ ਉਸ ਦੇ ਮਾਲਕ, ਜੋ ਇਲਾਕੇ ਦਾ ਹੰਕਾਰੀ ਫੌਜਦਾਰ ਸੀ, ਨੇ ਮੁੱਲ ਵਜੋਂ ਉਸ ਦੀ ਘਰਵਾਲੀ ਮੰਗ ਲਈ। ਸਿੱਖ ਨੇ ਤੁਰੰਤ ਮੰਨ ਲਿਆ ਅਤੇ ਸੌਦਾ ਪੱਕਾ ਕਰ ਲਿਆ। ਪਰ ਜਦੋਂ ਉਸ ਫੌਜਦਾਰ ਦੀ ਪਤਨੀ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਪਤੀ ਨੂੰ ਫਿਟਕਾਰਾਂ ਪਾਈਆਂ ਅਤੇ ਸਿੱਖ ਦਾ ਆਪਣੇ ਗੁਰੂ ਪ੍ਰਤੀ ਪਿਆਰ ਵੇਖ ਕੇ ਤੋਤਾ ਮੁਫਤ ਹੀ ਸਿੱਖ ਦੇ ਹਵਾਲੇ ਕਰ ਦਿੱਤਾ। ਗੁਰੂ ਜੀ ਦੀ ਨਿਮਰਤਾ ਅਤੇ ਹਲੇਮੀ ਇੰਨੀ ਸੀ ਕਿ ਮੋਹਰੀ ਜੀ ਦਾ ਪੁੱਤਰ ਆਨੰਦ ਜਦੋਂ ਕੀਰਤਪੁਰ ਆਇਆ ਤਾਂ ਉਸ ਦੀ ਪਾਲਕੀ ਦਾ ਇੱਕ ਪਾਸਾ ਆਪ ਚੁੱਕ ਲਿਆ। ਦੂਜਾ, ਆਪ ਗੁਰੂ ਹੁੰਦੇ ਹੋਏ ਬਾਬਾ ਬੁੱਢਾ ਜੀ ਤੋਂ ਉਪਦੇਸ਼ ਮੰਗਿਆ, ਤੁਸੀਂ ਗੁਰੂ ਨਾਨਕ ਸਾਹਿਬ ਦੀ ਸੰਗਤ ਮਾਣੀ ਹੈ, ਮੈਨੂੰ ਵੀ ਕੁਝ ਦੱਸਿਓ। ਜਦ ਗੁਰੂ ਜੀ ਨੇ ਡਿੱਠਾ ਕਿ ਮਿਹਰਬਾਨ ਜਹਾਂਗੀਰ ਨਾਲ ਰਲ ਕੇ ਸਾਜ਼ਿਸ਼ਾਂ ਕਰ ਰਿਹਾ ਹੈ ਅਤੇ ਗੁਰੂ ਘਰ ਦਾ ਨੁਕਸਾਨ ਕਰਨਾ ਚਾਹੁੰਦਾ ਹੈ, ਤਾਂ ਪਹਿਲਾਂ ਭਾਈ ਗੁਰਦਾਸ ਜੀ ਤੇ ਕੁਝ ਸਿੱਖਾਂ ਨੂੰ ਭੇਜਿਆ, ਫਿਰ ਆਪ ਗਏ। ਉਹ ਹੰਕਾਰ ਵਿੱਚ ਬੈਠਾ ਰਿਹਾ, ਨਾ ਸਤਿਕਾਰ ਕੀਤਾ, ਨਾ ਬੋਲਿਆ, ਨਾ ਹੀ ਬੈਠਣ ਲਈ ਪੀੜ੍ਹੀ ਜਾਂ ਮੰਜਾ ਦਿੱਤਾ। ਗੁਰੂ ਜੀ ਭੁੰਜੇ ਹੀ ਬੈਠ ਗਏ ਅਤੇ ਜਿਉਂ ਹੀ ਨਿਮਰਤਾ ਦੇ ਬੋਲ ਬੋਲਣ, ਤਿਉਂ ਹੀ ਆਕੜ ਦਿਖਾਈ ਜਾਵੇ ਅਤੇ ਭੈੜੇ ਸ਼ਬਦ ਵੀ ਬੋਲੇ। ਇੱਥੋਂ ਤੱਕ ਕਿ ਗੁਰੂ ਅਰਜਨ ਦੇਵ ਜੀ ਬਾਰੇ ਵੀ ਕੁਬੋਲ ਬੋਲਦਾ ਜਾਵੇ। ਨਾਲ ਆਏ ਸਿੱਖਾਂ ਨੇ ਮਿਹਰਬਾਨ ਨੂੰ ਮਜ਼ਾ ਚੁਕਾਉਣ ਦੀ ਗੱਲ ਕੀਤੀ ਤਾਂ ਗੁਰੂ ਜੀ ਨੇ ਵਰਜ ਦਿੱਤਾ। ਜਦ ਮਿਹਰਬਾਨ ਗੁਰੂ ਜੀ ਤੇ ਹੱਥ ਵੀ ਉਠਾਉਣ ਲੱਗਾ ਤਾਂ ਵੀ ਵਾਪਸ ਘਰ ਆ ਗਏ। ਯੋਧਾ ਹੋ ਕੇ ਇਤਨੀ ਧੀਰਜ ਸਿਰਫ ਪਰਮਾਤਮਾ ਹੀ ਰੱਖ ਸਕਦਾ ਹੈ। ਆਚਰਣ ਇੰਨਾ ਉੱਚਾ ਕਿ ਜਦ ਨੂਰ ਜਹਾਂ ਗੁਰੂ ਜੀ ਦੇ ਦਰਸ਼ਨ ਕਰਕੇ ਗਈ ਤਾਂ ਉਸਨੇ ਜਹਾਂਗੀਰ ਕੋਲ ਗੁਰੂ ਜੀ ਦੀ ਪਵਿੱਤਰ ਆਤਮਾ ਦੀ ਦਿਲ ਖੋਲ੍ਹ ਕੇ ਉਪਮਾ ਕੀਤੀ। ਉਹਨਾਂ ਦੀਆਂ ਜੰਗਾਂ ਬਾਰੇ ਕੋਈ ਵਿਰੋਧੀ ਇਤਿਹਾਸਕਾਰ ਵੀ ਨਹੀਂ ਇਹ ਲਿਖ ਸਕਿਆ ਕਿ ਉਹਨਾਂ ਜਾਂ ਉਹਨਾਂ ਦੇ ਕਿਸੇ ਸਿੱਖ ਸਿਪਾਹੀ ਨੇ ਕਿਸੇ ਦਾ ਘਰ ਲੁੱਟਿਆ ਹੋਵੇ, ਕਿਸੇ ਬੇਦੋਸ਼ੇ ਉੱਤੇ ਹੱਥ ਉਠਾਇਆ ਹੋਵੇ ਜਾਂ ਕਿਸੇ ਦੀ ਇੱਜ਼ਤ ਪੱਤ ਲੁੱਟੀ ਹੋਵੇ। ਇੰਦੂ ਭੂਸ਼ਣ ਬੈਨਰਜੀ ਲਿਖਦਾ ਹੈ, ਇਹੀ ਕਾਰਨ ਸੀ ਕਿ ਗੁਰੂ ਨੂੰ ਸਾਰੇ ਦਿਲੋਂ ਪਿਆਰ ਕਰਦੇ ਸਨ ਤੇ ਹਰ ਵਿਖੜੇ ਸਮੇਂ ਉਹਨਾਂ ਦਾ ਸਾਥ ਮੰਗਦੇ ਵੀ ਸਨ ਤੇ ਦਿੰਦੇ ਵੀ ਸਨ। ਮੁਹੰਮਦ ਲਤੀਫ ਉਹਨਾਂ ਦੇ ਜੋਤੀ ਜੋਤ ਸਮਾਉਣ ਨੂੰ ਕੌਮੀ ਆਫਤ ਲਿਖਦਾ ਹੈ। ਉਹ ਐਨੇ ਨਿਮਰ ਸਨ ਕਿ ਦਰ ਆਏ ਹਰ ਇੱਕ ਦਾ ਆਦਰ ਕਰਦੇ। ਉਹਨਾਂ ਜਿਹਾ ਕੋਈ ਸ਼ਾਂਤ ਚਿੱਤ ਨਹੀਂ ਸੀ ਜਿਨ੍ਹਾਂ ਲੜਾਈ ਦੌਰਾਨ ਵੀ ਕਦੇ ਮੱਥੇ ਤਿਉੜੀ ਨਾ ਪਾਈ। ਉਹ ਸੰਗਤਾਂ ਨਾਲ ਬੇਅੰਤ ਪਿਆਰ ਕਰਦੇ। ਉਹਨਾਂ ਵਰਗਾ ਕੋਈ ਜਥੇਦਾਰ ਨਹੀਂ ਸੀ ਜਿਨ੍ਹਾਂ ਮੁਰਦਾ ਰੂਹਾਂ ਜਿਵਾਲ ਦਿੱਤੀਆਂ।
ਰੂਹਾਨੀ ਰਹਿਬਰ ਐਨੇ ਸਨ ਜਿਨ੍ਹਾਂ ਪਾਸ ਆ ਕੇ ਪ੍ਰਸਿੱਧ ਫਕੀਰ ਵੀ ਖੁਦਾ ਦੇ ਦਰ ਦੀਆਂ ਚਾਬੀਆਂ ਹਾਸਲ ਕਰਦੇ। ਸਿੱਖਾਂ ਨੂੰ ਵਿਸ਼ਵਾਸ ਬੱਝ ਗਿਆ ਸੀ ਕਿ ਗੁਰੂ ਦੇ ਸਿੱਖ ਐਨੇ ਵਡਭਾਗੀ ਹਨ ਕਿ ਉਹਨਾਂ ਦੇ ਨੇੜੇ ਜਮ ਜੰਦਾਰ ਨਹੀਂ ਢੁੱਕ ਸਕਦਾ। ਗੁਰੂ ਹਰਗੋਬਿੰਦ ਜੀ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਬਿਖੜੇ ਸਮੇਂ ਕੌਮ ਨੂੰ ਆਪਣੇ ਪੈਰਾਂ ਉੱਤੇ ਖੜ੍ਹਾ ਕੀਤਾ। ਕੌਮ ਸ਼ਕਤੀਸ਼ਾਲੀ ਹੋ ਗਈ। ਆਪ ਪਰ ਉਪਕਾਰੀ ਯੋਧੇ ਸਨ ਜੋ ਸ਼ਕਤੀ ਦੇ ਮਾਲਕ, ਨਿਮਰਤਾ ਦੀ ਸਿਖਰ ਤੇ ਆਦਰਸ਼ਕ ਪਰਮ ਪੁਰਖ ਸਨ, ਜਿਨ੍ਹਾਂ ਸਿੱਖੀ ਮਹਿਲ ਐਨਾ ਮਜ਼ਬੂਤ ਕਰ ਦਿੱਤਾ ਕਿ ਆਉਣ ਵਾਲੇ ਝੱਖੜ ਵੀ ਉਸ ਦਾ ਕੋਈ ਨੁਕਸਾਨ ਨਾ ਕਰ ਸਕੇ। ਭਾਈ ਗੁਰਦਾਸ ਜੀ ਦੇ ਸ਼ਬਦ ਪੜ੍ਹਨ ਯੋਗ ਹਨ। ਗੁਰ ਗੋਬਿੰਦ, ਗੋਬਿੰਦ ਗੁਰੂ, ਹਰ ਗੋਬਿੰਦ ਸਦਾ ਵਿਕਸੰਦਾ। ਗੁਰੂ ਗੋਬਿੰਦ ਰੂਪ ਹੈ ਅਤੇ ਗੋਬਿੰਦ ਗੁਰੂ ਰੂਪ ਹੈ। ਐਸੇ ਇੱਕ ਮਿੱਕ ਰੂਪ ਵਾਲਾ ਹਰਗੋਬਿੰਦ ਸਦਾ ਪ੍ਰਸੰਨ ਹੈ। ਅਚਰਜ ਨੂੰ ਅਚਰਜ ਮਿਲੈ, ਵਿਸਮਾਦੈ ਵਿਸਮਾਦ ਮਿਲੰਦਾ। ਅਚਰਜ ਨੂੰ ਅਚਰਜ ਅਰ ਵਿਸਮਾਦ ਨਾਲ ਵਿਸਮਾਦ ਦਾ ਮੇਲ ਮਿਲਦਾ ਹੈ। ਭਾਵ ਗੁਰੂ ਅਰਜਨ ਵਿਸਮਾਦ ਰੂਪ, ਹਰਗੋਬਿੰਦ ਵਿਸਮਾਦ ਰੂਪ ਵਿੱਚ ਸਮਾਏ। ਗੁਰਮੁਖ ਮਾਰਗ ਚੱਲਣਾ ਖੰਡੇ ਧਾਰ ਕਾਰ ਨਿਭਾਂਦਾ। ਗੁਰਮੁਖਾਂ ਦੇ ਰਸਤੇ ਚੱਲਣਾ ਖੰਡੇ ਦੀ ਧਾਰਾ ਪੁਰ ਚੱਲਣ ਦੀ ਕਾਰ ਨਿਭਾਉਣ ਵਾਲੇ ਆਪ ਹੀ ਹਨ। ਭਾਵ ਐਸੇ ਗੁਰੂ ਦੀ ਕਿਰਪਾ ਨਾਲ ਹੀ ਨਿਭ ਸਕਦਾ ਹੈ। ਗੁਰ ਸਿੱਖ ਲੈ ਗੁਰਸਿੱਖ ਚਲੰਦਾ। ਗੁਰਾਂ ਦੀ ਸਿੱਖਿਆ ਲੈ ਕੇ ਜੋ ਗੁਰਸਿੱਖ ਚੱਲਦਾ ਹੈ, ਉਹ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।